ਮਨਸਾ ਕਾ ਦਾਤਾ ਸਭ ਸੁਖ ਨਿਧਾਨ, ਅੰਮ੍ਰਿਤ ਸਰ ਸਦ ਹੀ ਭਰਪੂਰਾ। ਅੰਮ੍ਰਿਤ ਸਰ ਸਦ ਹੀ ਭਰਪੂਰਾ। ਮਨ ਕਿਉ ਬੈਰਾਗ ਕਰੇਗਾ ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ। ਮਨ ਕਿਉ ਬੈਰਾਗ ਕਰੇਗਾ ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ।
ਅੰਮ੍ਰਿਤਸਰ ਸਤਿਗੁਰ ਸਤਵਾਦੀ, ਜਿਤ ਨਾਤੈ ਕਉਆ ਹੰਸ ਹੋਵੈ। ਨਾਨਕ ਧੰਨ ਧੰਨ ਵੱਡੇ ਵਡ ਭਾਗੀ।
ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨ ਪਉ ਜਲ ਫੇਰਾ। ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨ ਪਉ ਜਲ ਫੇਰਾ।
ਗੁਰੂ ਰਾਮਦਾਸ ਕਹਿੰਦੇ ਨੇ, ਜੇ ਤੂੰ ਗਿਣਤੀ ਕਰਨਾ ਹੈ ਨਾ ਸੁੱਖ 'ਚ ਬੈਠਾ, ਮੇਰੇ ਚਾਚੇ ਦੇ ਪੁੱਤ, ਮੇਰੇ ਤਾਏ ਦੇ ਪੁੱਤ, ਮੇਰੀ ਮਾਸੀ ਦੇ ਪੁੱਤਰ, ਮੇਰੇ ਭੂਆ ਦੇ ਪੁੱਤਰ, ਸਾਡੀ ਸਾਰੀ ਬਰਾਦਰੀ, ਮਹਾਰਾਜ ਗੁਰੂ ਰਾਮਦਾਸ ਕਹਿੰਦੇ ਨੇ, ਇਹਦੀ ਗਿਣਤੀ ਨਾ ਕਰੇ, ਸਵਾਰਥੀਆਂ ਦਾ ਟੋਲਾ ਹੈ। ਜੋ ਸੰਸਾਰੈ ਕੈ ਕੁਟੰਬ ਮਿੱਤਰ ਭਾਈ ਦੀਸੈ ਮਨ ਮੇਰੇ, ਤੇ ਸਭ ਆਪਣੇ ਸਵਾਏ ਮਿਲਾਸਾ। ਜਿਤ ਦਿਨ ਉਨਕਾ ਸੁਆਉ ਹੋਏ ਨਾ ਆਵੇ, ਤਿਤ ਦਿਨ ਨੇੜੇ ਕੋ ਨਾ ਟੁਕਾਸਾ। ਮਰਨ ਦੀ ਗੱਲ ਛੱਡ, ਤੂੰ ਜਿਉਂਦਿਆਂ ਦੀ ਕਰ। ਮਰਨ ਤੋਂ ਬਾਅਦ ਤਾਂ ਸਭ ਨੇ ਛੱਡਣਾ। ਜਿੰਨਾ ਜਿੱਦਨ ਇਹਨਾਂ ਦਾ ਸਵਾਰਥ ਪੂਰਾ ਹੋ ਗਿਆ, ਉਸ ਦਿਨ ਤੇਰੇ ਨੇੜੇ ਕੋਈ ਨਹੀਂ ਲੱਗਣਾ। ਤੇ ਇਹ ਵੀ ਸੱਚ, ਕਦੀ ਵੀ ਸੁੱਖ ਵਿੱਚ ਸੁਹਿਰਦ ਮਿੱਤਰਾਂ ਦੀ ਗਿਣਤੀ ਮਤ ਕਰੋ। ਜਿੱਦਨ ਗਿਣਤੀ ਕਰਨੀ, ਉਦਨ ਦੁੱਖ ਵਿੱਚ ਕਰੋ। ਚਾਨਣ ਵਿੱਚ ਤਾਂ ਕਈ ਕਈ ਪਰਛਾਵੇਂ ਬਾਡੀ ਦੇ ਬਣ ਜਾਂਦੇ ਆ, ਪਤਾ ਤਾਂ ਉਦੋਂ ਲੱਗ ਜਾਂਦਾ ਜਦੋਂ ਹਨੇਰੇ ਵਿੱਚ ਬੰਦਾ ਤੁਰਦਾ। ਹਨੇਰੇ ਵਿੱਚ ਪਰਛਾਵੇਂ ਨਹੀਂ ਚੱਲਦੇ ਹੁੰਦੇ। ਹਨੇਰੇ ਵਿੱਚ ਵਜੂਦ ਨੂੰ ਹਨੇਰੇ ਦਾ ਮੁਕਾਬਲਾ ਕਰਨਾ ਪੈਂਦਾ।
ਸਿੱਖੋ, ਤੁਸੀਂ ਕੀਰਤਨ ਸੋਹਲਾ ਕਰਦੇ ਹੋ ਰੋਜ਼ ਸੌਣ ਲੱਗਿਆਂ, ਪਤਾ ਮਤਲਬ ਕੀ ਹੈ ਕੀਰਤਨ ਸੋਹਲੇ ਦਾ? ਕੀਰਤਨ ਸੋਹਲੇ ਦਾ ਭਾਵ ਕੀ ਹੈ ਕਰਨ ਦਾ? ਕਿਉਂ ਆਖਿਆ ਕਿ ਸੌਣ ਲੱਗਿਆਂ ਕੀਰਤਨ ਸੋਹਲਾ ਕਰਕੇ ਸੌਵੋ? ਉਹਦਾ ਮਤਲਬ ਸੀ ਕੋਈ।
ਜਿੱਥੇ ਕੀਰਤਨ ਸੋਹਲੇ ਦਾ ਮਤਲਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਨਾ ਕਿ ਜਿਹੜਾ ਸਿੱਖ ਸੌਣ ਲੱਗਿਆਂ ਕੀਰਤਨ ਸੋਹਲਾ ਕਰਕੇ ਸੌਂਏਗਾ, ਹੁਕਮ ਆ ਜੇ ਕਿਤੇ ਰਾਤ ਨੂੰ ਸੁੱਤੇ ਪਏ ਸਵਾਸ ਵੀ ਚਲੇ ਜਾਣਗੇ, ਮੈਂ ਬਾਹੋਂ ਫੜ ਕੇ ਸੱਚਖੰਡ ਲੈ ਜਾਵਾਂਗਾ। ਤੇ ਮੈਂ ਸੋਚ ਰਿਹਾ ਸਾਂ, ਜਿਹੜਾ ਰਾਤ ਨੂੰ ਕੀਰਤਨ ਸੋਹਲਾ ਕਰਦੇ ਆ ਨਾ, ਸਾਰਾ ਦਿਨ ਪਤਾ ਨਹੀਂ ਕਿੰਨਾ ਕੁਝ ਸੋਚਿਆ ਹੁੰਦਾ ਹੈ, ਕਿੰਨੀ ਨੈਗੇਟਿਵਿਟੀ ਸਾਡੇ ਅੰਦਰ ਹੁੰਦੀ ਹੈ, ਕਿੰਨੇ ਸਾਡੇ ਅੰਦਰ ਨੈਗੇਟਿਵ ਵਿਚਾਰ ਆਏ ਹੁੰਦੇ ਨੇ, ਭਰੇ ਹੁੰਦੇ ਨੇ ਅੰਦਰ। ਕੀਰਤਨ ਸੋਹਲਾ ਕਰਕੇ ਅਰਦਾਸ ਕਰਨ ਦਾ ਮਤਲਬ ਇਹੀ ਹੈ ਕਿ ਕੀਰਤਨ ਸੋਹਲਾ ਤੈਨੂੰ ਸਮਝਾਉਂਦਾ ਹੈ, ਸਿੱਖਾ ਔਧ ਘਟੈ ਦਿਨਸ ਰੈਣਾ ਰੇ, ਮਨ ਗੁਰਮਿਲ ਕਾਜ ਸਵਾਰੇ। ਤੇਰੀ ਉਮਰ ਘਟਦੀ ਜਾ ਰਹੀ ਹੂ, ਇਹਨਾਂ ਵਿਚਾਰਾਂ ਨੂੰ ਬਾਹਰ ਕੱਢ ਦੇ। ਸਾਰੇ ਦਿਨ ਦੇ ਕੀਤੇ ਹੋਏ ਮਾੜੇ ਕਰਮਾਂ ਤੇ ਚੰਗੇ ਕਰਮਾਂ ਦਾ ਲੇਖਾ ਜੋਖਾ ਕੀਰਤਨ ਸੋਹਲੇ ਤੇ ਹੁੰਦਾ ਰੋਜ਼ ਸੌਣ ਲੱਗਿਆਂ। ਇਸ ਕਰਕੇ ਕੀਰਤਨ ਸੋਹਿਲਾ ਜ਼ਰੂਰ ਕਰੀਏ। ਕੀਰਤਨ ਸੋਹਲਾ ਗੁਰੂ ਵੱਲੋਂ ਬਖਸ਼ੀ ਹੋਈ ਦਾਤ ਹੈ ਸਾਨੂੰ।
ਗੁਰੂ ਰਾਮਦਾਸ ਕਹਿੰਦੇ ਨੇ, ਜੇ ਤੂੰ ਗਿਣਤੀ ਕਰਨਾ ਹੈ ਨਾ ਸੁੱਖ 'ਚ ਬੈਠਾ, ਮੇਰੇ ਚਾਚੇ ਦੇ ਪੁੱਤ, ਮੇਰੇ ਤਾਏ ਦੇ ਪੁੱਤ, ਮੇਰੀ ਮਾਸੀ ਦੇ ਪੁੱਤਰ, ਮੇਰੇ ਭੂਆ ਦੇ ਪੁੱਤਰ, ਸਾਡੀ ਸਾਰੀ ਬਰਾਦਰੀ, ਮਹਾਰਾਜ ਗੁਰੂ ਰਾਮਦਾਸ ਕਹਿੰਦੇ ਨੇ ਇਹਦੀ ਗਿਣਤੀ ਨਾ ਕਰੇ, ਸਵਾਰਥੀਆਂ ਦਾ ਟੋਲਾ ਹੈ। ਜੋ ਸੰਸਾਰੈ ਕੈ ਕੁਟੰਬ ਮਿੱਤਰ ਭਾਈ ਦੀਸੈ ਮਨ ਮੇਰੇ, ਤੇ ਸਭ ਆਪਣੇ ਸਵਾਏ ਮਿਲਾਸਾ। ਜਿਤ ਦਿਨ ਉਨਕਾ ਸੁਆਉ ਹੋਏ ਨਾ ਆਵੇ, ਤਿਤ ਦਿਨ ਨੇੜੇ ਕੋ ਨਾ ਟੁਕਾਸਾ। ਮਰਨ ਦੀ ਗੱਲ ਛੱਡ, ਤੂੰ ਜਿਉਂਦਿਆਂ ਦੀ ਕਰ। ਮਰਨ ਤੋਂ ਬਾਅਦ ਤਾਂ ਸਭ ਨੇ ਛੱਡਣਾ। ਜਿੰਨਾ ਜਿੱਦਨ ਇਹਨਾਂ ਦਾ ਸਵਾਰਥ ਪੂਰਾ ਹੋ ਗਿਆ, ਉਸ ਦਿਨ ਤੇਰੇ ਨੇੜੇ ਕੋਈ ਨਹੀਂ ਲੱਗਣਾ। ਤੇ ਇਹ ਵੀ ਸੱਚ, ਕਦੀ ਵੀ ਸੁੱਖ ਵਿੱਚ ਸੁਹਿਰਦ ਮਿੱਤਰਾਂ ਦੀ ਗਿਣਤੀ ਮਤ ਕਰੋ। ਜਿੱਦਨ ਗਿਣਤੀ ਕਰਨੀ ਉਦਨ ਦੁੱਖ ਵਿੱਚ ਕਰੋ। ਚਾਨਣ ਵਿੱਚ ਤਾਂ ਕਈ ਕਈ ਪਰਛਾਵੇਂ ਬਾਡੀ ਦੇ ਬਣ ਜਾਂਦੇ ਆ, ਪਤਾ ਤਾਂ ਉਦੋਂ ਲੱਗ ਜਾਂਦਾ ਜਦੋਂ ਹਨੇਰੇ ਵਿੱਚ ਬੰਦਾ ਤੁਰਦਾ ਹੈ। ਹਨੇਰੇ ਵਿੱਚ ਪਰਛਾਵੇਂ ਨਹੀਂ ਚੱਲਦੇ ਹੁੰਦੇ, ਹਨੇਰੇ ਵਿੱਚ ਵਜੂਦ ਨੂੰ ਹਨੇਰੇ ਦਾ ਮੁਕਾਬਲਾ ਕਰਨਾ ਪੈਂਦਾ।
ਸਾਡੇ ਸੱਚੇ ਕਿਰਦਾਰ ਇੱਕ ਲਾਖੀ ਦੇਖ ਲੈ, ਸਾਡੇ ਬਾਣਿਆਂ ਚੋਂ ਝਲਕੇ ਵਿਸਾਖੀ ਦੇਖ ਲੈ। ਸ਼ਾਮ ਸਿਓ ਅਟਾਰੀ ਜੱਸਾ ਸਿੰਘ ਨਲੂਆ, ਪੜ੍ਹ ਕੇ ਜੰਗਾਂ ਦੀ ਕੇਰਾ ਸਾਖੀ ਦੇਖ ਲੈ। ਉਹ ਦੁਨੀਆ ਤੇ ਕਿਤੇ ਕੋਈ ਬਿਪਤਾ ਪਵੇ, ਜਾ ਕੇ ਪੰਜਾਬ ਸਾਰ ਪਹਿਲਾਂ ਹੀ ਲਵੇ। ਆਪ ਤਾਂ ਪੰਜਾਬ ਬਹੁਤ ਕੁਝ ਝੱਲ ਗਿਆ, ਗੁਰੂਆਂ ਦੀ ਕਿਰਪਾ ਨਾਲ ਉੱਠਦਾ ਰਵੇ। ਦਿਨ ਸੁਰਗਾਂ ਤੋਂ ਸੋਹਣੇ ਸੀ ਮਨਦੀਪ ਮਾਵੀਆ, ਜਦੋਂ ਰਾਜੇ ਰਣਜੀਤ ਦਾ ਸੀ ਰਾਜ ਸੱਜਣਾ। ਹਿੰਮਤ ਦਲੇਰੀ ਕੁਰਬਾਨੀ ਜਜ਼ਬਾ, ਪਿਆਰ ਦਾ ਹੀ ਦੂਜਾ ਨਾਂ ਪੰਜਾਬ ਸੱਜਣਾ। ਹਿੰਮਤ ਦਲੇਰੀ।